ਸ਼੍ਰੋਮਣੀ ਅਕਾਲੀ ਦਲ ਗਠਬੰਧਨ ਪਾਰਟੀ ਨੂੰ ਦਿਨ ਪ੍ਰਤੀ ਦਿਨ ਵਿਧਾਨ ਸਭਾ ਹਲਕਾ ਦੀਨਾਨਗਰ ਵਿੱਚ ਝਟਕੇ ਲੱਗ ਰਹੇ ਨੇ, ਜਿੱਥੇ ਕੁਝ ਦਿਨ ਪਹਿਲਾਂ ਪਿੰਡ ਮੱਲੇ ਦੇ ਬਾਬਾ ਬੋਹੜ ਦੇ ਨਾਮ ਵੱਲੋਂ ਜਾਣੇ ਜਾਣ ਵਾਲੇ ਅਕਾਲੀ ਪਰਿਵਾਰ ਦਾ ਪਾਰਟੀ ਛੱਡ ਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਣਾ ਜਾਰੀ ਹੈ, ਉੱਥੇ ਪਿੰਡ ਘੁੱਲੇ ਦੇ ਅਕਾਲੀ ਪਰਿਵਾਰ ਪਾਰਟੀ ਛੱਡ ਕੇ ਕਾਂਗਰਸ ਵਿੱਚ ਸ਼ਮੂਲੀਅਤ ਕੀਤੀ ਹੈ। ਇਸ ਲੜੀ ਦੇ ਚੱਲਦੇ ਸਮੂਹ ਪਿੰਡ ਮੋਖਾ ਵੀ ਕਾਂਗਰਸੀ ਉਮੀਦਵਾਰ ਅਰੁਣ ਚੌਧਰੀ ਅਤੇ ਜ਼ਿਲ੍ਹਾ ਪ੍ਰਧਾਨ ਅਸ਼ੋਕ ਚੌਧਰੀ ਦੇ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਨੇ। ਸ਼੍ਰੋਮਣੀ ਅਕਾਲੀ ਦਲ ਛੱਡ ਕੇ ਕਾਂਗਰਸ ਵਿੱਚ ਸ਼ਾਮਿਲ ਹੋਏ ਪਰਿਵਾਰਾਂ ਨੂੰ ਜ਼ਿਲ੍ਹਾ ਪ੍ਰਧਾਨ ਅਸ਼ੋਕ ਚੌਧਰੀ ਵੱਲੋਂ ਉਹਨਾਂ ਨੂੰ ਸਿਰੋਪਾਏ ਪਾ ਕੇ ਪਾਰਟੀ ਦੇ ਵਿੱਚ ਉਹਨਾਂ ਦਾ ਸਵਾਗਤ ਕੀਤਾ ਗਿਆ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਸਰਕਾਰ ਆਉਣ ਤੇ ਉਹਨਾਂ ਨੂੰ ਪਾਰਟੀ ਵਿੱਚ ਬਣਦਾ ਮਾਣ ਸਨਮਾਨ ਦਿੱਤਾ ਜਾਵੇਗਾ।
ਸਰਕਾਰ ਦੀ ਜ਼ਬਰਦਸਤ ਐਂਟੀ ਇਨਕੰਬੈਂਸੀ ਹੈ। 10 ਸਾਲ ਤੋਂ ਇਹਨਾਂ ਨੇ ਜਿਹੜੇ ਮਾੜੇ ਕੰਮ ਕੀਤੇ ਨੇ, ਚਾਹੇ ਇਹਨਾਂ ਨੇ ਜੋ ਧੱਕੇਸ਼ਾਹੀਆਂ ਕੀਤੀਆਂ ਨੇ, ਝੂਠੇ ਪਰਚੇ ਕਰਵਾਏ ਲੋਕਾਂ ਤੇ, ਨਸ਼ੇ ਵੰਡੇ ਨੇ, ਰੇਤਾ ਬਜਰੀ ਹੈ, ਕੇਬਲ ਹੈ, ਲਿਕਰ ਮਾਫੀਆ ਹੈ, ਇਹ ਸਾਰੇ ਮਾਫੀਆ ਇਹਨਾਂ ਦੇ ਕੋਲ ਹੀ ਨੇ। ਟਰਾਂਸਪੋਰਟ ਮਾਫੀਆ ਜਿਹੜਾ ਹੈ, ਇਹ ਸਾਰਾ ਕੁਝ ਇਹਨਾਂ ਨੇ ਜਿੰਨੇ Punjab ਦਾ ਜਿੰਨਾ ਵੀ ਬਿਜ਼ਨਸ ਹੈ, ਉਹ ਸਾਰਾ ਹੀ ਆਪਣੇ ਘਰ ਵੱਲ ਨੂੰ ਮੋੜਿਆ ਦਾ। ਔਰ ਆਮ ਜਨਤਾ ਜਿਹੜੀ ਹੈ ਉਹ ਤੜਪ ਰਹੀ ਹੈ, ਉਹਨਾਂ ਦੀ ਛੋਟੀ ਛੋਟੀਆਂ ਮੁਸ਼ਕਿਲਾਂ ਨੇ ਜਿਹੜੀਆਂ ਉਹ ਵੀ ਨਹੀਂ ਹੱਲ ਹੋ ਰਹੀਆਂ। ਜਿਹੜੇ ਵੀ ਕੰਮ ਰਹਿ ਗਏ ਨੇ, ਸਭ ਤੋਂ ਪਹਿਲੇ ਤਾਂ ਮੈਂ ਸੀਵਰੇਜ ਜਿਹੜਾ ਦੀਨਾਨਗਰ ਸ਼ਹਿਰ ਵਾਸਤੇ ਲੈ ਕੇ ਆਈ ਸੀ, ਜਿਹੜਾ ਮੇਰੇ ਸਰਕਾਰ ਬਦਲਣ ਕਾਰਨ ਉਹ ਵਿੱਚੇ ਹੀ ਰਹਿ ਗਿਆ ਸੀ, ਉਹਨੂੰ ਸਭ ਤੋਂ ਪਹਿਲੇ ਪੂਰਾ ਕਰਾਂਗੀ। ਔਰ ਮੈਂ ਇਹ ਇਨਸ਼ੋਰ ਕਰਾਂਗੀ ਕਿ ਹਰ ਗਰੀਬ ਆਦਮੀ ਨੂੰ ਨੀਲਾ ਕਾਰਡ ਜਿਹੜਾ ਉਹ ਜ਼ਰੂਰ ਮਿਲੇ, ਕਿਉਂਕਿ ਇੱਥੇ ਬਹੁਤ ਧੱਕੇਸ਼ਾਹੀ ਹੋਈ ਹੈ ਕਿ ਜਿਹੜਾ ਗਰੀਬ ਲੋਕ ਨੇ, ਜਿਹਦੇ ਵਾਸਤੇ ਕਾਨੂੰਨ ਬਣਿਆ ਸੀ, ਜਿਹੜਾ ਰਾਈਟ ਟੂ ਫੂਡ, ਉਹਦੇ ਤੇ ਪੂਰੀ ਸਹੀ ਤਰ੍ਹਾਂ ਪਾਲਣਾ ਨਹੀਂ ਹੋਈ। ਔਰ ਇਹਨਾਂ ਨੇ ਜਿਹੜੇ ਗਰੀਬ ਆਦਮੀ ਨੂੰ ਪੂਰੀ ਟੋਟਲੀ ਇਗਨੋਰ ਕਰਕੇ ਉਹਨਾਂ ਦੇ ਕਾਰਡ ਨਹੀਂ ਬਣਾਏ, ਬਲਕਿ ਜਿਨ੍ਹਾਂ ਦੇ। ਮੈਂ ਵੱਡੀ ਰੈਲੀ 'ਚ ਵਿਸ਼ਵਾਸ ਨਹੀਂ ਕਰਦੀ, ਕਿਉਂਕਿ ਵੱਡੀਆਂ ਰੈਲੀਆਂ ਦੇ ਵਿੱਚ ਸਿਰਫ ਤੁਸੀਂ ਆਪਣੀ ਗੱਲ ਕਹਿ ਕੇ ਜਾ ਸਕਦੇ ਹੋ ਤੇ ਲੇਕਿਨ ਲੋਕਾਂ ਦੇ ਨਾਲ, ਆਪਣੇ ਵੋਟਰ ਨਾਲ ਤੁਸੀਂ ਇੰਟਰੈਕਟ ਨਹੀਂ ਕਰ ਸਕਦੇ ਡਾਇਰੈਕਟਲੀ। ਸੋ ਇਹ ਅਸੀਂ ਨੁੱਕੜ ਮੀਟਿੰਗ ਇਸੇ ਕਰਕੇ ਕਰ ਰਹੇ ਹਾਂ। ਔਰ ਲੋਕਾਂ ਦਾ ਬਹੁਤ ਚੰਗਾ ਹੁੰਗਾਰਾ ਹੈ, ਉਹਨਾਂ ਦੀ ਗੱਲ ਵੀ ਸਾਡੇ ਤੱਕ ਪਹੁੰਚਦੀ ਹੈ ਕਿ ਉਹਨਾਂ ਨੂੰ ਕੀ ਤਕਲੀਫ ਹੈ ਉਸ ਏਰੀਏ ਦੇ ਵਿੱਚ, ਕਿਉਂਕਿ ਹਰ ਜਗ੍ਹਾ ਦੀ ਇੱਕ ਸੇਮ ਪ੍ਰੋਬਲਮ ਨਹੀਂ ਹੋ ਸਕਦੀ, ਹਰ ਪਿੰਡ ਦੀ ਆਪਣੀ ਆਪਣੀ ਪ੍ਰੋਬਲਮ ਹੈ, ਉਹਨਾਂ ਦਾ ਪਤਾ ਚੱਲ ਜਾਂਦਾ ਜੇ ਅਸੀਂ ਇੰਟਰੈਕਟ ਡਾਇਰੈਕਟਲੀ।
ਦੀਨਾਨਗਰ ਤੋਂ ਦੀਪਕ ਕੁਮਾਰ ਦੀ ਰਿਪੋਰਟ, Jagat Sewak Web TV.
Audio Jungle.